ਬਹੁਤ ਹੀ ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਸਰਜੀਤ ਸਿੰਘ ਰੰਧਾਵਾ। ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਆਪਾਂ ਬੇਸਹਾਰਾ ਲੋਕ ਤੇ ਗਰੀਬਾਂ ਦੀ ਮਦਦ ਕਰਦੇ ਰਹਿੰਦੇ ਆ। ਇਸੇ ਤਰ੍ਹਾਂ ਇਹ ਬੱਚੀ ਮੇਰੇ ਪਿੰਡ ਦੀ ਆ, ਕੋਟ ਈਸੇ ਖਾਂ ਰਹਿੰਦੀ ਆ ਔਰ ਇਹ ਬੱਚੀ ਦਾ ਪਿਛਲੇ ਦਿਨੀ ਐਕਸੀਡੈਂਟ ਹੋ ਗਿਆ ਸੀਗਾ ਔਰ ਐਕਸੀਡੈਂਟ ਦੇ ਕਾਰਨ ਇੱਕ ਲੱਤ ਜਿਹੜੀ ਪੂਰੀ ਇਹਦੀ ਫ੍ਰੈਕਚਰ ਹੋ ਗਈ ਔਰ ਪੈਰ ਵੀ ਇਹਦਾ ਜਿਹੜਾ ਵੱਢਣਾ ਪਿਆ ਔਰ ਇੱਕ ਬਾਂਹ ਵੀ ਫ੍ਰੈਕਚਰ ਹੋ ਗਈ, ਇਹਦੇ ਨਾਲ ਰਾੜ ਪਈ ਆ ਬਾਂਹ ਦੇ ਵਿੱਚ। ਸੋ ਇਹ ਬੱਚੀ ਹੁਣ ਕੰਮ ਕਰਨ ਜੋਗੀ ਰਹੀ ਨਹੀਂ, ਇਹਦੀ ਧੀ ਆ, ਇੱਕ ਬੇਟਾ ਵਾ। ਸੋ ਘਰ ਵਾਲਾ ਵੀ ਨਸ਼ੇ ਖਾਂਦਾ ਕਰਕੇ ਉਹ ਵੀ ਇਹਨਾਂ ਤੋਂ ਪਾਸੇ ਰਹਿੰਦਾ ਵਾ। ਸੋ ਬੜੀ ਜਿਹੜੀ ਘਰ ਦੇ ਵਿੱਚ ਨਾ, ਮਤਲਬ ਕਹਿ ਲਓ ਕਿ ਅੱਤ ਦੀ ਗਰੀਬੀ ਆ ਔਰ ਜਿੰਨੇ ਕਿ ਇਹਦੇ ਪੇਕੇ ਪਰਿਵਾਰ ਮਦਦ ਕਰਨ ਜੋਗੇ ਸੀ, ਉਹਨਾਂ ਨੇ ਵੱਧ ਤੋਂ ਵੱਧ ਇਸ ਬੱਚੀ ਦੀ ਮਦਦ ਕੀਤੀ ਆ ਔਰ ਹੁਣ ਇਹਨਾਂ ਨੂੰ ਮਦਦ ਦੀ ਲੋੜ ਆ। ਸੋ ਪੰਜਾਬੀਓ, ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਆ ਵੀ ਆਪਣੀ ਦਸਾਂ ਨੌਵਾਂ ਦੀ ਕਿਰਤ ਕਮਾਈ ਦੇ ਵਿੱਚੋਂ ਜਿੰਨੇ ਜੋਗੇ ਹੋ ਇਸ ਬੱਚੀ ਦੀ ਹੈਲਪ ਕਰੋ, ਭਾਵੇਂ 100, 50। ਇਹ ਬੱਚੀ ਦਾ ਆਪਾਂ ਸਕੈਨਰ ਜਿਹੜਾ ਉਹ ਨਾਲ ਲਾਵਾਂਗੇ, ਬਕਾਇਦਾ ਇਹਦਾ ਅਕਾਊਂਟ ਨੰਬਰ ਆ ਜਿਹੜਾ ਉਹ ਵੀ ਆਪਾਂ ਨਾਲ ਲਾਵਾਂਗੇ, ਕਿਉਂਕਿ ਜਿਹੜੇ ਬਾਹਰ ਪ੍ਰਦੇਸਾਂ ਦੇ ਵਿੱਚ ਮੇਰੇ ਵੀਰ ਬੈਠੇ ਆ, NRI ਭਰਾ, ਉਹਨਾਂ ਨੂੰ ਸਕੈਨਰ ਦੇ ਵਿੱਚ ਪੈਸੇ ਪਾਉਣੇ ਜਿਹੜੇ ਔਖੇ ਹੋ ਜਾਂਦੇ, ਤੇ ਜਿਹੜਾ ਆਪਾਂ ਇਹਦਾ ਬੈਂਕ ਦਾ ਅਕਾਊਂਟ ਨੰਬਰ ਆ ਉਹ ਨਾਲ ਲਾਵਾਂਗੇ। ਇੱਕ ਰੱਬ ਦਾ ਜੀਵ ਸਮਝ ਕੇ, ਹਮਦਰਦੀ ਪ੍ਰਗਟ ਕਰਕੇ ਇਹਨਾਂ ਬੱਚਿਆਂ ਦਾ ਸਹਾਰਾ ਬਣੋ। ਆਪਾਂ ਕਰਾਉਣੇ ਆ ਗੱਲ ਬੇਟੀ ਨਾਲ। ਕੀ ਨਾਂ ਬੇਟਾ ਤੇਰਾ?
ਕੁਲਦੀਪ ਕੌਰ।
ਬੇਟਾ, ਕਿੰਨਾ ਚਿਰ ਹੋ ਗਿਆ ਐਕਸੀਡੈਂਟ ਹੋਏ ਨੂੰ?
3 ਮਹੀਨੇ ਹੋ ਗਏ।
3 ਮਹੀਨੇ ਹੋ ਗਏ।
ਹਾਂਜੀ।
ਕਿੱਥੇ ਹੋਇਆ ਸੀ ਐਕਸੀਡੈਂਟ ਇਹ?
ਮੇਰਾ ਐਕਸੀਡੈਂਟ ਸੁਬਹ ਸੁਬਹ 7 ਕੁ ਵਜੇ ਲੁਹਾਰੇ ਹੋਇਆ ਸੀ।
ਲੁਹਾਰੇ ਹੋਇਆ ਸੀ?
ਹਾਂਜੀ, ਲੁਹਾਰਾ 'ਚ ਹੋਇਆ ਸੀ।
ਅੱਛਾ, ਫਿਰ ਕਿਦਨ ਤੇਰੀ ਇੱਕ ਲੱਤ ਫ੍ਰੈਕਚਰ ਹੋ ਗਈ?
ਹਾਂਜੀ, ਲੱਤ ਫ੍ਰੈਕਚਰ ਹੋਈ, ਇੱਧਰ ਵਾਲੀ ਬਾਂਹ ਫ੍ਰੈਕਚਰ ਆ, ਜਿਹ 'ਚ ਦੋ ਪਲੇਟਾਂ ਪਈਆਂ, ਇਹ 'ਚ ਦੋ ਰਾੜਾਂ ਪਈਆਂ ਲੱਤ 'ਚ। ਪੈਰ ਦਾ ਪੰਜਾ ਵੱਢਿਆ ਹੋਇਆ ਵਾ।
ਠੀਕ ਆ।
ਹਾਂਜੀ।
ਤੇ ਕਮਾਈ ਵਾਲਾ ਵੀ ਕੋਈ ਨਹੀਂ ਹੈਗਾ?
ਕੋਈ ਨਹੀਂ ਹੈਗਾ ਗਾ, ਮੈਂ ਆਪ ਹੀ ਕਮਾਉਂਦੀ।
ਹੁਣ ਕੀ ਅਪੀਲ ਕਰਨੀ ਚਾਹੁੰਦੀ ਹੈ ਆਪਣੇ ਭਰਾਵਾਂ ਨੂੰ?
ਮੈਂ ਅਪੀਲ ਕਰਨਾ ਚਾਹੁੰਦੀ ਹਾਂ ਆਪਣੇ ਭਰਾਵਾਂ ਨੂੰ ਕਿ ਹੁਣ ਮੇਰੀ ਜਿੰਨੀ ਵੀ ਮਦਦ ਹੋ ਸਕੇ, ਵੀ ਮੇਰੇ ਦਵਾਈ ਬੂਟੀ ਵਾਸਤੇ, ਮੇਰੇ ਬੱਚਿਆਂ ਵਾਸਤੇ, ਕੋਈ ਵੀ ਮਦਦ ਜਿੰਨੇ ਜੋਗੀ ਵੀ ਕਿਸੇ ਕੋਲੇ ਹੋਈ ਆ, ਮੇਰੇ ਵੀਰ ਭਰਾ ਮੇਰੀ ਮਦਦ ਕਰਨ।
ਸੋ ਸਾਥੀਓ, ਇੱਧਰ ਲਿਆ ਆ, ਇਹਦੇ ਬੱਚੇ ਆ ਗੁੱਡੀ ਦੇ ਦੋਨੋਂ। ਕੱਲ ਨੂੰ ਬੇਟੀ ਵੀ ਜਵਾਨ ਹੋਣ ਵਾਲੀ ਆ, ਫਿਰ ਇਹਦੀ ਸ਼ਾਦੀ ਕਰਨੀ ਹੈ, ਬੇਟਾ ਵਾ। ਸੋ ਇਹਨਾਂ ਹਾਲਾਤਾਂ ਦੇ ਵਿੱਚ ਗਰੀਬ ਪਰਿਵਾਰ ਆ, ਸੋ ਬਹੁਤ ਜ਼ਿਆਦਾ ਇਹਨਾਂ ਨੂੰ ਔਖਾ ਵਾ। ਇਸ ਲਈ ਮੈਂ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੈਂ ਸਕੈਨਰ ਵੀਡੀਓ ਦੇ ਨਾਲ ਲਾ ਦੂੰਗਾ, ਜਿੰਨੇ ਵੀ ਜੋਗੇ ਹੋ ਇਹਨਾਂ ਦੀ ਹੈਲਪ ਜ਼ਰੂਰ ਕਰੋ। ਵਾਹਿਗੁਰੂ ਤੁਹਾਡੀ ਨੇਕ ਕਮਾਈ ਦੇ ਵਿੱਚ ਬਰਕਤ ਪਾਵੇ, ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ। ਸੋ ਮੈਂ NRI ਵੀਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਵੀਰੋ, ਇਸ ਬੱਚੀ ਦੀ ਮਦਦ ਜਿਹੜੀ ਆ ਉਹ ਜ਼ਰੂਰ ਕਰੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ। ਬਹੁਤ ਬਹੁਤ ਧੰਨਵਾਦ ਜੀ।